ਰੋਬਿੰਜਾ ਟੀਵੀ ਤੇ ਤੁਹਾਡਾ ਸਵਾਗਤ ਹੈ ਮਹਾਂਮਦੀਪ ਜੋਸ਼ ਸਿੰਘ ਇਸ ਵੇਲੇ ਦੀ ਵੱਡੀ ਅਪਡੇਟ ਅਮਰਪਾਲ ਸਿੰਘ ਆਉਣਾ ਦੀ ਗ੍ਰਿਫਤਾਰੀ ਮਾਮਲੇ ਦੇ ਵਿੱਚ ਦੋ ਪੁਲਿਸ ਨੇ ਇੱਕ ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਜੀ ਹਾਂ ਦੱਸਦੇ ਕਿ ਪੁਲਿਸ ਦੇ ਵੱਲੋਂ ਐਫ ਆਈ ਆਰ ਵੀ ਦਰਜ ਕੀਤੀ ਗਈ ਔਰ ਦੋ ਨੌਜਵਾਨ ਜਿਹੜੇ ਗ੍ਰਿਫਤਾਰ ਕੀਤੇ ਨੇ ਇਹਨਾਂ ਦੇ ਉੱਪਰ ਪੁਲਿਸ ਦਾ ਦਬ ਹੈ ਕਿ ਇਹਨਾਂ ਦੇ ਵੱਲੋਂ ਮੋਟਰਸਾਈਕਲ ਪ੍ਰੋਵਾਈਡ ਕਰਵਾਇਆ ਗਿਆ ਅਜਿਹਾ ਪੁਲਿਸ ਦਾ ਕਹਿਣਾ ਹੈ ਜੀ ਹਾਂ ਦੱਸਦੇ ਕਿ ਲਗਾਤਾਰ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਮਾਮਲੇ ਨੂੰ ਔਰ 100 ਘੰਟੇ ਤੋਂ ਉੱਪਰ ਦਾ ਸਮਾਂ ਹੋ ਗਿਆ ਅਜੇ ਤੱਕ ਅਮਰਪਾਲ ਸਿੰਘ ਆਉਣਾ ਆਫੀਸ਼ੀਅਲ ਸਟੇਟਮੈਂਟ ਜਿਹੜੀ ਹੈ ਨਹੀਂ ਆਈ ਹੈ ਪਰ ਤਸਵੀਰ ਤੋਂ ਦਿਖਾਉਣ ਲੱਗੇ ਆਇਹ ਤਸਵੀਰ ਜਿਹੜੀ ਹੈ ਉਹ ਦੋ ਨੌਜਵਾਨਾਂ ਦੀ ਹੈ ਜਿਨ੍ਹਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਔਰ ਪੁਲਿਸ ਦਾ ਦਾਅਵਾ ਹੈ ਪੁਲਿਸ ਨੇ ਕਿਹਾ ਕਿ ਇਹਨਾਂ ਦੇ ਵੱਲੋਂ ਹੀ ਉਹ ਬਾਈਕ ਜਿਹੜੀ ਹੈ ਮੋਹਈਆ ਕਰਵਾਈ ਗਈ ਸੀ ਤਾਂ ਦੱਸ ਜੀਏ ਕਿ ਲਗਾਤਾਰ ਜਿਹੜਾ ਅਮਰਪਾਲ ਸਿੰਘ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਜਿਹੜਾ ਸਸਪੈਂਸ ਹੈ ਉਹ ਬਰਕਰਾਰ ਹੋ ਦੇਖ ਸਕਦੇ ਹੋ ਦੋ ਨੌਜਵਾਨ ਜਿਹੜੇ ਨੇ ਮਨਪ੍ਰੀਤ ਸਿੰਘ ਉਰਫ ਮੰਨਾ ਔਰ ਦੂਸਰਾ ਜਿਹੜਾ ਨੌਜਵਾਨ ਉਸਦਾ ਨਾਮ ਦੀਪਾ ਭੜ ਤੇ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਗ੍ਰਿਫਤਾਰੀ ਜਿਹੜਾ ਨਾਲ ਐਫ ਆਈ ਆਰ 20 ਦਰਜ ਕੀਤੀ ਗਈ ਹੈ ਤਾਂ ਮੌਕੇ ਦੀਆਂ ਤਸਵੀਰਾਂ ਕੀ ਨੇ ਉਹ ਵੀ ਦਿਖਾਉਣਾ ਹੈ ਤੁਹਾਨੂੰ ਇਕ ਪਲ ਕੋ ਉਹ ਅਭੀ ਤਾਂ ਦੇਖਿਓ ਚਾਰੋਂ આરોપી ਜਿਹੜੇ ਨਾਮ ਮਨਪ੍ਰੀਤ ਖੱਤਰੀ चारों आरोपियों को और गुरीर ये चारों छात्रों के रहने वाले हैं इन्हें पंजाब पुलिस ने गिरफ्तार किया इन्होंने ही ब्रेजा कार और ब्रेजाकार के अलावा जो मोटरसाइकिल है कहाँ तक छोड़ा था अमृतपाल को अभी तो देखिए चारों आरोपी जिनके नाम मनप्रीत हरप्रीत इन चारों आरोपियों को और गुरमीज ये चारों शाह के रहने वाले हैं इन्हें पंजाब पुलिस ने गिरफ्तार किया इन्होंने ही कार और कार के अलावा जो मोटरसाइकिल कहाँ तो तक छोड़ा था अमृतपाल को तो, तो देखिए चारों आरोपी जिनके नाम मनप्री खतरी चारों आरोपियों को और गुरमीर ये चारों शाखु के रहने वाले हैं इन्हें पंजाब पुलिस ने गिरफ्तार किया इन्होंने ही कार और कार के अलावा जो मोटर कहाँ तो तक छोड़ा था अमृतपाल को तो, तो देखिए चारों आरोपी जिनके नाम मनप्रीत खतरी इन चारों और गुरमीर ये चारों शाखों के रहने वाले हैं इन्हें पंजाब पुलिस ने गिरफ्तार किया इन्होंने ही ब्रेजा कार और ब्रेजा कार के अलावा जो कटिया मोटरसाइकिल है कहाँ तक छोड़ा था अमृतपाल को तो देखिए चारों आरोपी जिनके नाम मनप्रीत इन चारों और, और गुरमीज ये चारों शाह के रहने वाले हैं इन्हें पंजाब पुलिस ने गिरफ्तार किया इन्होंने ही ब्रेजा कार और ब्रेजा कार के अलावा जोरा मोटरसाइकिल है कहाँ तक छोड़ा था अमृतपाल को तो देखिए तो चारों आरोपी जिनके नाम मनप्रीत हरप्रीत चारों आरोपियों को और गुरीज ये चारों शात्रुख के रहने वाले हैं इन्हें पंजाब पुलिस ने गिरफ्तार किया इन्होंने ही ग्रेजा कार और ब्रेजा कार के अलावा जो मोटरसाइकिल कहाँ तो तो तक छोड़ा था अमृतपाल को तो देखिए चारों आरोपी जिनके नाम मनप्रीत खतरी चारों आरोपियों को और, और गुरमील ये चारों शात्रुख के रहने वाले हैं इन्हें पंजाब पुलिस ने गिरफ्तार किया है इन्होंने ही ब्रेजा कार और ब्रेजा कार के अलावा जो मोटरसाइकिल है कहाँ तक छोड़ा था अमृतपाल को अभी तो देखिए चारों आरोपी जिनके नाम मनप्रीत हरप्रीत चारों आरोपियों को और गुरमीर ये चारों शात्रु ਕਾਂਈ ਤਸਵੀਰ ਹੈ ਦੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਇੱਕ ਤਸਵੀਰ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਮਨਪ੍ਰੀਤ ਸਿੰਘ ਉਰਫ ਮੰਨਾ ਔਰ ਦੀਪਾ ਬੱਲ ਇਹ ਦੋ ਨੌਜਵਾਨ ਜਿਹੜੇ ਆ ਗ੍ਰਿਫਤਾਰ ਕੀਤੇ ਗਿਆ ਪੁਲਿਸ ਦਾ ਦਾਅਵਾ ਹੈ ਕਿ ਇਹਨਾਂ ਨੂੰ ਜਿਹੜਾ ਇਹਨਾਂ ਦੇ ਵੱਲੋਂ ਮੋਟਰਸਾਈਕਲ ਪ੍ਰੋਵਾਈਡ ਕਰਵਾਇਆ ਗਿਆ ਸੀ ਔਰ ਦੇਖ ਸਕਦੇ ਹੋ ਨਾਲ ਇੱਕ ਤਸਵੀਰ ਜਿਹੜੀ ਹੈ ਉਹ ਸੀਸੀਟੀ ਫੁਟੇਜ ਜਿਹੜੀ ਆ ਉਹ ਦੇਖ ਸਕਦੇ ਹੋ ਉਹ ਹੈਗੀ ਹੈਗੀ ਜਦੋਂ ਮੋਟਰਸਾਈਕਲ ਦੇ ਉੱਪਰ ਇੱਕ ਸ਼ਖਸ ਜਿਹੜਾ ਸਵਾਰ ਹੋ ਕੇ ਬਰੀਜ਼ਾ ਗੱਡੀ ਤੋਂ ਨਿਕਲ ਕੇ ਚਲਾ ਜਾਂਦਾ ਤਾਂ ਦੱਸ ਦੇ ਕਿ ਦੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਚਾਰ ਨੌਜਵਾਨ ਗ੍ਰਿਫਤਾਰ ਕੀਤੇ ਨੇ ਔਰ ਉਹਨਾਂ ਦੇ ਵਿੱਚੋਂ ਦੋ ਜਿਹੜੇ ਐ ਮਨਪ੍ਰੀਤ ਸਿੰਘ ਉਰਫ ਮੰਨਾ ਜਿਸ ਦਾ ਨਾਮ ਹੈ ਔਰ ਦੂਸਰੇ ਦਾ ਨਾਮ ਦੀਪਾ ਬੱਲ ਦੱਸਿਆ ਜਾ ਰਿਹਾ ਹੈ ਪੁਲਿਸ ਦਾ ਦਾਅਵਾ ਹੈ ਕਿ ਇਹਨਾਂ ਦੇ ਵੱਲੋਂ ਹੀ ਇਹ ਮੋਟਰਸਾਈਕਲ ਜਿਹੜੇ ਐ ਪ੍ਰੋਵਾਈਡ ਕੀਤੇ ਗਏ ਸੀ ਔਰ ਇਹਨਾਂ ਦੇ ਵੱਲੋਂ ਹੀ ਇਹ ਮੋਟਰਸਾਈਕਲ ਦਿੱਤੇ ਗਏ ਆ ਤਾਂ ਦੇਖ ਸਕਦੇ ਹੋ ਜਿਹੜੇ ਮੋਟਰਸਾਈਕਲ ਦੇ ਉੱਪਰ ਇੱਕ ਸ਼ਖਸ ਜਿਹੜਾ ਉਹ ਸਵਾਰ ਹੋ ਰਿਹਾ ਇਸ ਵੀਡੀਓ ਫੁਟੇਜ ਕੱਲ ਵੀ ਤੁਹਾਨੂੰ ਦਿਖਾਈ ਸੀ ਜਿਸ ਦੇ ਵਿੱਚ ਬਰੀਜ਼ਾ ਗੱਡੀ ਦੇ ਵਿੱਚੋਂ ਬਾਹਰ ਨਿਕਲ ਕੇ ਇੱਕ ਨੌਜਵਾਨ ਸ਼ਖਸ ਜਿਹੜਾ ਉਹ ਦੋ ਮੋਟਰਸਾਈਕਲ ਦੇ ਉੱਪਰ ਸ ਸਾਈਕਲ ਕਿਸ ਨੇ ਪ੍ਰਬੰਧ ਕੀਤਾ ਤਾਂ ਇਸ ਨੂੰ ਲੈ ਕੇ ਸਵਾਲ ਖੜੇ ਹੋਏ ਸੀ ਤਾਂ ਦੱਸਦੇ ਕਿ ਅੱਜ ਪੁਲਿਸ ਦੇ ਵੱਲੋਂ ਐਫ ਆਈ ਆਰ ਵੀ ਬਕਾਇਦਾ ਦਰਜ ਕੀਤੀ ਗਈ ਐਫ ਆਈ ਆਰ ਦੀ ਕਾਪੀ ਵੀ ਤੁਹਾਨੂੰ ਦਿਖਾਵਾਂਗੇ ਜਿਹੜੀ ਐਫ ਆਈ ਆਰ ਪੁਲਿਸ ਨੇ ਦਰਜ ਕੀਤੀ ਹੈ ਜਿਸ ਦੇ ਵਿੱਚ ਪੁਲਿਸ ਦੇ ਵੱਲੋਂ ਸਾਫ਼-ਸਾਫ਼ ਲਿਖਿਆ ਗਿਆ ਹੈ ਕਿ ਇਹਨਾਂ ਸ਼ਖਸ ਜਿਹੜੇ ਇਹਨਾਂ ਨੌਜਵਾਨਾਂ ਨੇ ਇਹ ਮੋਟਰਸਾਈਕਲ ਪ੍ਰੋਵਾਈਡ ਕਰਵਾਏ ਇਹਨਾਂ ਨੇ ਹੀ ਮੋਟਰਸਾਈਕਲ ਦਿੱਤੇ ਸੀ ਤੇ ਹੁਣ ਜਿਹੜਾ ਹੈ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਤਾਂ ਦੱਸ ਦਈਏ ਕਿ ਇਹਨਾਂ ਨੂੰ ਗ੍ਰਿਫਤਾਰ ਕੀਤਾ ਪੁਲਿਸ ਨੇ ਔਰ ਨਾਲ ਹੀ ਜਿਹੜੀ ਹੈ ਇਹ ਐਫ ਆਈ ਆਰ ਤੁਹਾਨੂੰ ਦਿਖਾ ਰਹੇ ਹਾਂ ਜਿਹੜੀ ਇਹਨਾਂ ਦਰਜ ਕੀਤੀ ਗਈ ਹੈ ਤਾਂ ਦੱਸਦੀ ਹੈ ਕਿ ਲਗਾਤਾਰ ਪੁਲਿਸ ਜਿਹੜੀ ਹੈ ਇਸ ਮਾਮਲੇ ਨੂੰ ਲੈ ਕੇ ਲਗਾਤਾਰ ਅਪਡੇਟ ਕਰ ਰਹੀ ਹੈ ਕਿਉਂਕਿ ਵੱਡੀਆਂ-ਵੱਡੀਆਂ ਜਿਹੜੀਆਂ ਚਰਚਾਾਂ ਆ ਉਹ ਚੱਲ ਰਹੀਆਂ ਹਨ ਹਾਲਾਂਕਿ ਅਮਰਪਾਤ ਸਿੰਘ ਹੋਣਾ ਦੀ ਗ੍ਰਿਫਤਾਰੀ ਦੇ ਬਾਰੇ ਪੁਲਿਸ ਦਾ ਕਹਿਣਾ ਹੈ ਕਿ ਨਾ ਹੀ ਡਿਟੇਨ ਹੋਇਆ ਨਾ ਗ੍ਰਿਫਤਾਰ ਕੀਤਾ ਪਰ ਜਿਹੜਾ ਬੜੀ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ ਜਿਹਾ ਪੁਲਿਸ ਦਾ ਕਹਿਣਾ ਪਰ ਦੇਖ ਸਕਦੇ ਹੋ ਜਿਹੜੇ ਨੌਜਵਾਨਾਂ ਨੂੰ ਉਹਨ ਗ੍ਰਿਫਤਾਰ ਕੀਤਾ ਹੈ ਦੀਪਾ ਬਲ ਮਨਪ੍ਰੀਤ ਸਿੰਘ ਉਰਫ ਮੰਨਾ ਉਹਨਾਂ ਦਾ ਨਾਂ ਦੱਸਿਆ ਜਾ ਰਿਹਾ ਹੈ ਔਰ ਪੁਲਿਸ ਜਿਹੜਾ ਕਸਟਡੀ ਦੇ ਵਿੱਚ ਲੈ ਚੁੱਕੀ ਔਰ ਰਿਮਾਂਡ ਇਹਨਾਂ ਦਾ ਹ ਅਗੇ ਹੋਰ ਵੱਡੇ ਖੁਲਾਸੇ ਜੜਿਆ ਹੋ ਸਕਦਾ ਇਹਨਾਂ ਦੇ ਕੋਲੋਂ ਹੁਣ ਤਾਂ ਦੱਸ ਦੇ ਕਿ ਤੁਹਾਨੂੰ ਦੁਬਾਰਾ ਫਿਰ ਦਿਖਾਵਾਂਗੇ ਦੋ ਜਿਹੜੀਆਂ ਤਸਵੀਰਾਂ ਤੋਂ ਦਿਖਾ ਰਹੇ ਹਾਂ ਇੱਕ ਦੇ ਵਿੱਚ ਜਦੋਂ ਬਾਈਕ ਦੇ ਉੱਪਰ ਸਵਾਰ ਹੋ ਕੇ ਨੌਜਵਾਨ ਜਿਹੜਾ ਜਾਂਦਾ ਹੈ ਉਹ ਸ਼ਖਸ ਦੇ ਵੱਲੋਂ ਜਾਇਆ ਜਾਂਦਾ ਬਰੀਜ਼ਾ ਗੱਡੀ ਚੋਂ ਬਾਹਰ ਨਿਕਲ ਕੇ ਦੋ ਜਿਹੜੇ ਬਾਹਰ ਮੋਟਰਸਾਈਕਲ ਖੜੇ ਹੁੰਦੇ ਇੱਕ ਬੁਲਟ ਔਰ ਇੱਕ ਪਲੈਟੀਨਾ ਤਾਂ ਉਹਨਾਂ ਦੇ ਉੱਪਰ ਸਵਾਰ ਹੋ ਕੇ ਉੱਥੋਂ ਜਾਇਆ ਜਾਂਦਾ ਹੈ ਪੁਲਿਸ ਦਾ ਦਾਅਵਾ ਹੈ ਕਿ ਇਹਨਾਂ ਮੋਟਰਸਾਈਕਲਾਂ ਨੂੰ ਪ੍ਰੋਵਾਈਡ ਜਿਹੜਾ ਇਹਨਾਂ ਮੋਟਰਸਾਈਕਲਾਂ ਦਾ ਪ੍ਰਬੰਧ ਇਹਨਾਂ ਨੇ ਕੀਤਾ ਮਨਪ੍ਰੀਤ ਸਿੰਘ ਨੇ ਔਰ ਦੀਪਾ ਬਾਲ ਨੇ ਹਾਲਾਂਕਿ ਐਫ ਆਈ ਆਰ ਵੀ ਪੁਲਿਸੇਬਲ ਹੋ ਜਿਹੜੀ ਦਰਜ ਕੀਤੀ ਗਈ ਹੈ ਉਹਦੇ ਵਿੱਚ ਵੀ ਬੜਾ ਸਾਫ਼ ਪੁਲਿਸੇਬਲ ਹੋਈ ਚੀਜ਼ ਲਿਖੀ ਗਈ ਹੈ ਕਿ ਇਹਨਾਂ ਦੋਨਾਂ ਨੇ ਹੀ ਜਿਹੜਾ ਪਰਵਾਇਡ ਕਰਵਾਏ ਮੋਟਰਸਾਈਕਲ ਔਰ ਨਾਲ ਹੀ ਜੇ ਗੱਲ ਕਰਦੇ ਆ ਤਾਂ ਲਗਾਤਾਰ ਇਨਵੈਸਟੀਗੇਸ਼ਨ ਇਸ ਮਾਮਲੇ ਚੱਲ ਰਹੀ ਹੈ ਔਰ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਈਆਂ ਔਰ ਪੁਲਿਸ ਜਿਹੜੀ ਹੈ ਨਵੇਂ ਤੋਂ ਨਵੀਂ ਸੀਸੀਟੀਵੀ ਜਿਹੜੀ ਹੈ ਲੈ ਕੇ ਆ ਰਹੀ ਹੈ ਕਿਉਂਕਿ ਲਗਾਤਾਰ ਜਿਹੜੇ ਵੀ ਕਲੂ ਪੁਲਿਸ ਨੂੰ ਮਿਲ ਰਹੇ ਹੈ ਜਿਹੜੀਆਂ ਵੀ ਲੀਡਸ ਪੁਲਿਸ ਦੇ ਕੋਲ ਆ ਰਹੀਆਂ ਔਰ ਪੁਲਸ ਉਹਨਾਂ ਸਾਰਿਆਂ ਦੇ ਉੱਪਰ ਕੰਮ ਕਰ ਰਹੀ ਹੈ ਔਰ ਲਗਾਤਾਰ ਜਿਹੜਾ ਨਵੀਆਂ ਅਪਡੇਟਸ ਜਿਹੜੀਆਂ ਸਾਹਮਣੇ ਆ ਰਹੀਆਂ ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈ ਤਸਵੀਰਾਂ ਨੇ ਇਹ ਤਸਵੀਰਾਂ ਮੋਟਰਸਾਈਕਲ ਜਦੋਂ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਜਾਇਆ ਜਾਂਦਾ ਔਰ ਉਸ ਤੋਂ ਬਾਅਦ ਬਰੀਜ਼ਾ ਗੱਡੀ ਕਿਹਾ ਜਾਂਦਾ ਹੈ ਕਿ ਬਰੀਜ਼ਾ ਗੱਡੀ ਵੀ ਇਹਨਾਂ ਦੇ ਕੋਲੋਂ ਚਿੱਟੇ ਰੰਗ ਦੀ ਬਰੀਜ਼ਾ ਗੱਡੀ ਵੀ ਬਰਾਮਦ ਹੋਈ ਹੈ ਔਰ ਨਾਲ ਹੀ ਜਿਹੜਾ ਪੁਲਿਸ ਨੇ ਇਹ ਦਾਵਾ ਕੀਤਾ ਹੈ ਕਿ ਇਹਨਾਂ ਦੋਹਾਂ ਮਨਪ੍ਰੀਤ ਸਿੰਘ ਮੰਨਾ ਔਰ ਦੀਪਾ ਬਾਲ ਨੇ ਇਹਨਾਂ ਨੇ ਹੀ ਮੋਟਰਸਾਈਕਲ ਪ੍ਰੋਵਾਈਡ ਕਰਾਇਆ ਪਲੈਟੀਨਾ ਵੀ ਇਹਨਾਂ ਨੇ ਪ੍ਰੋਵਾਈਡ ਕਰਵਾਇਆ ਔਰ ਇਹਨਾਂ ਨੇ ਬੁਲਟ ਵੀ ਇਹਨਾਂ ਦੇ ਵੱਲੋਂ ਹੀ ਪ੍ਰੋਵਾਈਡ ਕਰਵਾਇਆ ਗਿਆ ਤਾਂ ਦੱਸਦੇ ਕਿ ਪੁਲਿਸ ਲਗਾਤਾਰ ਹਰੇਕ ਸੀਸੀਟੀ ਫੁਟੇਜ ਜੋ-ਜੋ ਸੀਸੀਟੀ ਫੁਟੇਜ ਨਿਕਲ ਕੇ ਸਾਹਮਣੇ ਆ ਰਹੀ ਹੈ ਚਾਹੇ ਖਰਚ ਦੀ ਹੋਵੇ ਚਾਹੇ ਉਹ 19 ਮਾਰਚ ਦੀ ਸੀਐਸਟੀ ਫੁਟੇ ਹੋਵੇ ਤਾਂ ਲਗਾਤਾਰ ਪੁਲਿਸ ਜਿਹੜੀ ਹੈ ਉਸ ਦੇ ਉੱਪਰ ਕੰਮ ਕਰ ਰਹੀ ਔਰ ਹਰੇਕ ਕਲੂ ਕਿਉਂਕਿ ਵੱਡੀਆਂ ਲੀਡਸ ਪੁਲਿਸ ਨੂੰ ਹੁਣ ਮਿਲ ਰਹੀਆਂ ਗ੍ਰਿਫਤਾਰੀਆਂ ਲੈ ਕੇ ਲਗਾਤਾਰ ਜਿਹੜਾ ਆਈਜੀ ਸੁਖਚੈਨ ਸਿੰਘ ਗਿੱਲ ਹੋਣੀ ਜਿਹੜੇ ਹੈ ਪ੍ਰੈਸ ਕਾਨਫਰੰਸ ਕਰ ਰਿਹਾ ਔਰ ਉਹ ਹਰੇਕ ਪ੍ਰੈਸ ਕਾਨਫਰੰਸ ਦੇ ਵਿੱਚ ਸੰਬੋਧਨ ਕਰਦੇ ਆ ਹਰੇਕ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਦੇ ਵੱਲੋਂ ਅਲੱਗ-ਅਲੱਗ ਅਪਡੇਟਸ ਜਿਹੜੀਆਂ ਦਿੱਤੀਆਂ ਜਾਂਦੀਆਂ ਤਾਂ ਹੁਣ ਇੱਕ ਇਸ ਵਕਤ ਦੀ ਵੱਡੀ ਅਪਡੇਟ ਤੁਹਾਨੂੰ ਦੇ ਰਿਹਾ ਹਾਂ ਅਪਡੇਟ ਜਿਹੜੀ ਹੈ ਦੋ ਨੌਜਵਾਨ ਜਿਨ੍ਹਾਂ ਦਾ ਨਾਮ ਆ ਔਰ ਦੀਪਾ ਬਲ ਜਿਨ੍ਹਾਂ ਨੇ ਮੋਟਰਸਾਈਕਲ